ਇਹ ਕੋਈ ਲਗਭਗ ਚਾਲੀ ਸਾਲ ਤੋਂ
ਵਰਤ ਸਕਦੀਆਂ ਨੇ, ਕੋਈ ਵੀ ਪ੍ਰੋਗਰਾਮ ਹੋਵੇ ਇਹਦੇ ਵਿੱਚ ਕਰ ਸਕਦੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਲੋਹ ਲੰਗਰ ਸਥਾਨਾਂ ਤੇ ਜੋ ਵੀ ਅੱਜ ਸੰਗਤਾਂ ਸੇਵਾ ਕਰ ਰਹੀਆਂ ਨੇ, ਇਹ ਕੋਈ ਲਗਭਗ ਚਾਲੀ ਸਾਲ ਤੋਂ ਗੁਰੂ ਕੇ ਲੰਗਰ ਇੱਥੇ ਹਰ ਪੂਰਨਮਾਸ਼ੀ ਤੇ ਤਿੰਨ ਦਿਨ ਲੰਗਰ ਸਜਦੇ ਨੇ ਤੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋ ਕੇ ਤੇ ਮੱਧ ਹੋ ਕੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਸੰਪੂਰਨ ਹੁੰਦੇ ਨੇ, ਭੋਗ ਪੈ ਜਾਂਦੇ ਨੇ ਤੇ ਤਿੰਨ ਦਿਨ ਗੁਰੂ ਕਾ ਲੰਗਰ ਚੱਲਦਾ ਹੈ। ਤੇ ਉਹ ਲੰਗਰਾਂ ਵਾਸਤੇ ਇਹ ਜਗ੍ਹਾ ਲਗਭਗ ਸਤਾਰਾਂ ਅਠਾਰਾਂ ਮਰਲੇ ਖਰੀਦੀ ਗਈ ਆ, ਜਿਸ ਵਿੱਚ ਸਤਿਗੁਰਾਂ ਨੇ ਕਿਰਪਾ ਕੀਤੀ ਆ ਕਿ ਦਾਸ ਨੇ ਆਪਣੇ ਵੱਲੋਂ ਇਹ ਸੇਵਾ ਜੋ ਵੀ ਪਲਾਟ ਦੀ ਰਕਮ ਬਣੀ ਆ ਉਹ ਪੂਰੀ ਕੀਤੀ ਆ। ਬਾਕੀ ਹੁਣ ਸੰਗਤਾਂ ਦੇ ਸਹਿਯੋਗ ਨਾਲ ਬਹੁਤ ਸ਼ਰਧਾ ਭਾਵਨਾ ਚਾਰੇ ਮਹੱਲੇ ਆਰੇ ਆਸੇ-ਪਾਸੇ ਜੋ ਵੀ ਨਗਰ ਡੇਰਿਆਂ ਤੇ ਜਾਣੀਆਂ ਦੇ ਸਾਰੇ ਸਮੂਹ ਸੰਗਤਾਂ ਨਾਲ ਇਹ ਹਾਲ ਦੀ ਸੇਵਾ ਚੱਲ ਰਹੀ ਆ। ਇਹ ਸੇਵਾ ਬੜੀ ਸ਼ਰਧਾ ਭਾਵਨਾ ਚੱਲ ਰਹੀ ਆ। ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਇਹ ਲੰਗਰ ਹਾਲ ਵਿੱਚ ਯੋਗਦਾਨ ਪਾਓ। ਸਰੀਆ, ਸੀਮੈਂਟ, ਇੱਟਾਂ, ਰੇਤਾ, ਕੋਈ ਮਾਇਆ ਦਾ ਗੱਫਾ ਵੀ ਦੇ ਸਕਦਾ, ਕੋਈ ਹੱਥੀਂ ਵੀ ਸੇਵਾ ਆਣ ਕੇ ਕਰ ਸਕਦਾ ਵਾ। ਤੇ ਸਾਰੀਆਂ ਸੰਗਤਾਂ ਬਾਹਰੋਂ ਵੀ ਜਿਹੜੀਆਂ ਦੂਰੋਂ ਨੇੜੋਂ ਵੀ ਸੰਗਤਾਂ ਸੇਵਾ ਕਰ ਰਹੀਆਂ ਨੇ ਤੇ ਇਸੇ ਤਰ੍ਹਾਂ ਸੇਵਾ ਕਰਦੀਆਂ ਰਹਿਣਗੀਆਂ ਤੇ ਸਤਿਗੁਰਾਂ ਦੇ ਬਹੁਤ ਵਧੀਆ ਲੰਗਰ ਹਾਲ ਬਣਨਗੇ ਤੇ ਇੱਥੇ ਸੰਗਤਾਂ ਲੰਗਰ ਛਕਣਗੀਆਂ ਤੇ ਸਾਰੀਆਂ ਸੰਗਤਾਂ ਇੱਥੇ ਆਪਣੇ ਮਨੋਂ ਤਨੋਂ ਨਾਲ ਸੇਵਾ ਤਨ ਮਨ ਨਾਲ ਕਰਕੇ ਤੇ ਇਹ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਆਪਣਾ?
ਮੇਰਾ ਨਾਂ ਜੀ ਬਾਬਾ ਸੁਰਿੰਦਰ ਸਿੰਘ ਜੀ ਭੁੱਲਰ ਸਾਹਿਬ।
ਇਹ ਜਿਹੜੀ ਲੰਗਰ ਹਾਲ ਦੀ ਸੇਵਾ ਸ਼ੁਰੂ ਹੋਈ ਆ, ਇਹ ਕਿਹੜੇ ਗੁਰਦੁਆਰੇ ਨਾਂ ਤੇ ਤੇ ਕਦੋਂ ਤੋਂ ਸ਼ੁਰੂ ਹੋਈ?
ਇਹ ਜੀ ਲਗਭਗ ਕੋਈ ਚਾਲੀ ਸਾਲ ਹੋ ਗਏ ਇਸ ਲੰਗਰ ਨੂੰ ਚੱਲਦਿਆਂ ਹੋਇਆਂ। ਇਹ ਤੋਂ ਪਹਿਲਾਂ ਜਿਹੜਾ ਹੈਗਾ ਬਾਬਾ ਧੰਨਾ ਸਿੰਘ ਜੀ ਨੇ ਕੁਝ ਸਮਾਂ ਇਹਦੇ ਲੰਗਰ ਹਾਲ ਦੀ ਜਿਹੜਾ ਲੰਗਰ ਵਰਤਾਉਣ ਦੀ ਜਿਹੜੀ ਸੇਵਾ ਬਣਾਉਣ ਦੀ ਸੇਵਾ ਜਿਹੜੀ ਹੈ ਦਾਸ ਕਰਦਾ ਸੀਗਾ ਤੇ ਬਾਬਾ ਧੰਨਾ ਸਿੰਘ ਉਹਨਾਂ ਦੇ ਨਾਲ ਜੁੜ ਕੇ ਇਹ ਲੰਗਰ ਚਾਲੂ ਕੀਤਾ ਗਿਆ ਸੀਗਾ। ਉਸ ਤੋਂ ਉਪਰੰਤ ਬਾਬਾ ਬਲਵਿੰਦਰ ਸਿੰਘ ਜੀ ਇਸ ਦੀ ਜਿਹੜੀ ਕਾਰ ਸੇਵਾ ਜੋ ਵੀ ਲੰਗਰ ਦੀ ਸੀ ਇਹ ਸਾਰੀ ਇਹਨਾਂ ਨੂੰ ਸੌਂਪ ਦਿੱਤੀ ਗਈ। ਇਸ ਕਰਕੇ ਫਿਰ ਜਿਉਂ-ਜਿਉਂ ਚੱਲਦਾ ਗਿਆ ਤਿਉਂ-ਤਿਉਂ ਇਹ ਤਰੱਕੀ ਕਰਦਾ ਗਿਆ। ਇਹ ਲੰਗਰ ਚਾਲੀ ਸਾਲ ਹੋ ਗਏ ਨੇ ਇਹਨੂੰ ਲਗਾਤਾਰ ਨਿਰੰਤਰ ਪੈਂਤੀ ਸਾਲ ਤੋਂ ਬਾਬਾ ਬਲਵਿੰਦਰ ਸਿੰਘ ਜੀ ਇਹਦੀ ਸੇਵਾ ਕਰ ਰਹੇ ਨੇ।
ਇਹ ਕੀ ਮਤਲਬ ਤੇ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਸੰਗਤਾਂ ਨੂੰ ਸੰਦੇਸ਼ ਇਹੋ ਦੇਣਾ ਚਾਹੀਦਾ ਵੀ ਬਾਬਾ ਬਲਵਿੰਦਰ ਸਿੰਘ ਦੇ ਮੋਢੇ ਨਾਲ ਮੋਢਾ ਜੋੜ ਕੇ ਇਹ ਸਾਰੀ ਸੇਵਾ ਜਿਹੜੀ ਹੈ ਸੰਗਤਾਂ ਆਪ ਰਲ ਮਿਲ ਕੇ ਕਰਨ। ਇਹ ਬਹੁਤ ਸੁੰਦਰ ਲੰਗਰ ਹਾਲ ਬਣਾ ਕੇ ਸੰਗਤਾਂ ਦੇ ਸਪੁਰਦ ਕੀਤਾ, ਜੋ ਆਪ ਸਾਰੀਆਂ ਸੰਗਤਾਂ ਇਹਨੂੰ ਵਰਤ ਸਕਦੀਆਂ ਨੇ, ਕੋਈ ਵੀ ਪ੍ਰੋਗਰਾਮ ਹੋਵੇ ਇਹਦੇ ਵਿੱਚ ਕਰ ਸਕਦੀਆਂ ਨੇ। ਇਹ ਸੰਗਤਾਂ ਦਾ ਹੀ ਸੰਯੋਗ ਹੈ ਜੋ ਵੱਧ ਚੜ੍ਹ ਕੇ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਅਤੇ ਬਾਬਾ ਬਲਵਿੰਦਰ ਸਿੰਘ ਜੀ ਦਾ ਸਹਿਯੋਗ ਦੇਣ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ, ਸਾਰੇ ਜਿਹੜੇ ਜੀ ਆਇਆਂ ਨੂੰ, ਸਾਰੇ ਹੀ ਇਹ ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ।